ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ। ਇਹ ਜਿਹੜੀ ਇਨਫੋਰਮੇਸ਼ਨ ਹੈ, ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਜਿਹੜੀ ਅੱਜ ਵੀਡੀਓ ਲੈ ਕੇ ਆਏ ਹਾਂ। ਤੁਸੀਂ ਕਿਸੇ ਵੀ ਦੁਕਾਨ ਤੇ ਖੜ ਕੇ ਜਾਂ ਕਿਸੇ ਵੀ ਯਾਰ ਦੋਸਤ ਨੂੰ, ਮਿੱਤਰ ਨੂੰ ਆਪਣੇ ਨੂੰ U P I ਜਿਹੜੀ ਹੈ ਛੇਤੀ ਕਰ ਦਿੰਦੇ ਹੋ, Google Pay, PhonePe ਤੇ Paytm ਰਾਹੀਂ ਪੈਸੇ ਜਿਹੜੇ ਆ ਭੇਜ ਦਿੰਦੇ ਹੋ, ਉਹਦੇ ਵਿੱਚ ਵੱਡੇ ਫਰਾਡ ਜਿਹੜੇ ਹੋਣ ਦਾ ਚਾਂਸ ਬਣਿਆ ਰਹਿੰਦਾ ਹੈ। ਸੋ ਕੀ ਹੈ ਪੂਰੀ ਅਪਡੇਟ, ਇਸ ਤੋਂ ਪਹਿਲਾਂ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ ਤੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਵੱਡੀ ਅਪਡੇਟ ਇਹੀ ਹੈ, ਜਿਵੇਂ ਜਿਵੇਂ U P I ਭੁਗਤਾਨ ਪ੍ਰਸਿੱਧ ਹੋ ਰਹੇ ਨੇ, ਘੁਟਾਲੇ ਤੇ ਧੋਖਾਧੜੀ ਦਾ ਸ਼ਿਕਾਰ ਹੋਣ ਦਾ ਖਤਰਾ ਵੀ ਵੱਧਦਾ ਜਾ ਰਿਹਾ ਹੈ। ਭਾਵੇਂ ਤੁਸੀਂ Google Pay, PhonePe, Paytm ਜਾਂ ਕੋਈ ਹੋਰ U P I ਸਮਰੱਥ ਐਪ ਜਿਹੜੀ ਹੈ ਵਰਤ ਰਹੇ ਹੋ, ਸੁਰੱਖਿਆ ਨੂੰ ਤਰਜੀਹ ਦੇਣਾ ਬਹੁਤ ਮਹੱਤਵਪੂਰਨ ਹੈ। ਥੋੜ੍ਹੀ ਜਿਹੀ ਲਾਪਰਵਾਹੀ ਤੁਹਾਨੂੰ ਗਰੀਬ ਬਣਾ ਸਕਦੀ ਹੈ। ਇਸ ਲਈ ਆਪਣਾ U P I ਭੁਗਤਾਨ ਕਰਦੇ ਸਮੇਂ ਸਾਵਧਾਨ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅੱਜ ਇੱਥੇ ਅਸੀਂ ਤੁਹਾਨੂੰ ਕੁਝ ਸੁਰੱਖਿਆ ਟਿਪਸ ਦੱਸ ਰਹੇ ਹਾਂ, ਜੋ ਤੁਹਾਨੂੰ ਆਪਣੇ U P I ਭੁਗਤਾਨਾਂ ਨੂੰ ਸੁਰੱਖਿਅਤ ਰੱਖਣ ਤੇ ਸੰਭਾਵਿਤ ਘੁਟਾਲਿਆਂ ਤੋਂ ਬਚਾਉਣ ਦੇ ਵਿੱਚ ਮਦਦ ਕਰ ਸਕਦੇ ਨੇ। ਪਹਿਲਾ ਜਿਹੜਾ ਟਿਪਸ ਹੈ, ਭੁਗਤਾਨ ਦੀ ਪੁਸ਼ਟੀ ਕਰਨ ਤੋਂ ਪਹਿਲਾਂ ਲੈਣ ਦੇਣ ਦੀ ਪੁਸ਼ਟੀ ਜ਼ਰੂਰ ਕਰ ਲਓ। ਭੁਗਤਾਨ ਦੀ ਪੁਸ਼ਟੀ ਕਰਨ ਤੋਂ ਪਹਿਲਾਂ ਹਮੇਸ਼ਾ ਲੈਣ ਦੇਣ ਦੇ ਵੇਰਵਿਆਂ ਦੀ ਦੋ ਵਾਰ ਜਾਂਚ ਕਰ ਲਓ, ਜਿਸ ਦੇ ਵਿੱਚ ਪ੍ਰਾਪਤਕਰਤਾ ਦੀ U P I I D, phone number ਜਾਂ ਬੈਂਕ ਖਾਤਾ ਸ਼ਾਮਲ ਹੈ। ਗਲਤ ਪ੍ਰਾਪਤਕਰਤਾ ਨੂੰ ਅਣਜਾਣੇ 'ਚ ਪੈਸੇ ਭੇਜਣ ਤੋਂ ਬਚਣ ਲਈ ਜਾਣਕਾਰੀ ਦੀ ਸ਼ੁੱਧਤਾ ਦੀ ਪੁਸ਼ਟੀ ਕਰ ਲਓ। ਨੰਬਰ ਦੋ ਤੇ ਫਿਸ਼ਿੰਗ ਹਮਲਿਆਂ ਤੋਂ ਸਾਵਧਾਨ ਰਹੋ। ਤੁਹਾਨੂੰ U P I ਪ੍ਰਮਾਣ ਪੱਤਰ, O T P, one time password ਜਾਂ ਨਿੱਜੀ ਵੇਰਵਿਆਂ ਦੀ ਮੰਗ ਕਰਨ ਵਾਲੇ ਧੋਖੇਬਾਜ਼ S M S, email ਜਾਂ ਫੋਨ ਕਾਲ ਰਾਹੀਂ ਫਿਸ਼ਿੰਗ ਘੁਟਾਲੇ ਦਾ ਸ਼ਿਕਾਰ ਬਣਾਇਆ ਜਾ ਸਕਦਾ ਹੈ। ਅਜਿਹੇ 'ਚ ਤੁਹਾਨੂੰ ਸਾਵਧਾਨ ਰਹਿਣ ਦੀ ਲੋੜ ਹੈ। ਇਸ ਲਈ ਅਣਚਾਹੇ ਸੰਚਾਰਾਂ ਤੋਂ ਸਾਵਧਾਨ ਰਹੋ ਤੇ ਅਣਜਾਣ ਜਾਂ ਅਣਪਛਾਤੇ ਸਰੋਤਾਂ ਨਾਲ ਕਦੇ ਵੀ ਸੰਵੇਦਨਸ਼ੀਲ ਜਾਣਕਾਰੀ ਸਾਂਝੀ ਨਾ ਕਰੋ। ਨੰਬਰ ਤਿੰਨ ਤੇ ਹੈ, ਮਜ਼ਬੂਤ ਪ੍ਰਮਾਣਿਕਤਾ ਪ੍ਰਕਿਰਿਆ ਦੀ ਵਰਤੋਂ ਕਰੋ। ਆਪਣੀ U P I app ਤੱਕ ਸੁਰੱਖਿਅਤ ਪਹੁੰਚ ਲਈ ਪਿੰਨ, ਪੈਟਰਨ, ਫਿੰਗਰਪ੍ਰਿੰਟ ਜਾਂ ਫੇਸ ਅਨਲੌਕ ਵਰਗੀਆਂ ਮਜ਼ਬੂਤ ਪ੍ਰਮਾਣੀਕਰਨ ਪ੍ਰਕਿਰਿਆ ਦੀ ਚੋਣ ਕਰ ਲਓ। ਕਮਜ਼ੋਰ ਜਾਂ ਆਸਾਨੀ ਨਾਲ ਅੰਦਾਜ਼ਾ ਲਗਾਉਣ ਵਾਲੇ ਯੋਗ ਪਾਸਵਰਡ ਵਰਤਣ ਤੋਂ ਬਚੋ, ਜੋ ਤੁਹਾਡੇ ਖਾਤੇ ਦੀ ਸੁਰੱਖਿਆ ਨਾਲ ਸਮਝੌਤਾ ਕਰ ਸਕਦੇ ਨੇ। ਨੰਬਰ ਚਾਰ ਤੇ ਐਪ ਲੌਕ ਤੇ ਬਾਇਓਮੈਟ੍ਰਿਕ ਪ੍ਰਮਾਣੀਕਰਨ ਨੂੰ ਸਮਰੱਥ ਬਣਾਓ। U P I apps ਦੁਆਰਾ ਪੇਸ਼ ਕੀਤੇ ਗਏ ਐਪ ਲੌਕ ਤੇ ਬਾਇਓਮੈਟ੍ਰਿਕ ਪ੍ਰਮਾਣੀਕਰਨ ਵਰਗੀ ਅੰਦਰੂਨੀ ਸੁਰੱਖਿਆ ਵਿਸ਼ੇਸ਼ਤਾਵਾਂ ਦਾ ਫਾਇਦਾ ਉਠਾਓ। ਆਪਣੇ ਖਾਤੇ ਤੱਕ ਅਣਅਧਿਕਾਰਤ ਪਹੁੰਚ ਨੂੰ ਰੋਕਣ ਲਈ ਇਹਨਾਂ ਵਿਸ਼ੇਸ਼ਤਾਵਾਂ ਨੂੰ ਸਮਰੱਥ ਬਣਾਓ, ਖਾਸ ਕਰਕੇ ਜੇਕਰ ਤੁਹਾਡੀ ਡਿਵਾਈਸ ਗੁੰਮ ਜਾਂ ਚੋਰੀ ਹੋ ਜਾਂਦੀ ਹੈ। ਨੰਬਰ ਪੰਜ ਤੇ U P I ਭੁਗਤਾਨ ਐਪ ਨੂੰ ਹਮੇਸ਼ਾ ਅਪਡੇਟ ਰੱਖੋ।
ਇਹ ਯਕੀਨੀ ਬਣਾਉਣ ਲਈ ਕਿ ਤੁਹਾਡੇ ਕੋਲ ਨਵੀਨਤਮ ਸੁਰੱਖਿਆ ਪੈਚ ਤੇ ਬੱਗ ਫਿਕਸ ਹਨ, ਆਪਣੀਆਂ U P I ਐਪਾਂ ਨੂੰ ਨਿਯਮਤ ਤੌਰ ਤੇ ਅਪਡੇਟ ਕਰਦੇ ਰਹੋ। ਡਿਵੈਲਪਰ ਕਮਜ਼ੋਰੀਆਂ ਨੂੰ ਪੈਚ ਕਰਨ ਤੇ ਸੁਰੱਖਿਆ ਨੂੰ ਵਧਾਉਣ ਲਈ ਅਕਸਰ ਅਪਡੇਟ ਜਾਰੀ ਕਰਦੇ ਨੇ। ਇਸ ਲਈ ਘੁਟਾਲਿਆਂ ਤੋਂ ਬਚਣ ਲਈ ਤੁਹਾਨੂੰ ਸਭ ਤੋਂ ਵੱਧ ਐਪ ਨੂੰ ਜਿਹੜਾ ਅਪਡੇਟ ਰੱਖਣਾ ਹੋਵੇਗਾ। ਤੇ O T P ਤੇ ਪਿੰਨ ਨੂੰ ਕਿਸੇ ਨਾਲ ਵੀ ਸਾਂਝਾ ਨਾ ਕਰੋ। ਕਦੇ ਵੀ ਆਪਣੇ O T P ਜਾਂ U P I pin ਨੂੰ ਦੋਸਤਾਂ, ਪਰਿਵਾਰ ਜਾਂ ਗਾਹਕ ਦੇਖਭਾਲ ਅਧਿਕਾਰੀਆਂ ਸਮੇਤ ਕਿਸੇ ਨਾਲ ਸਾਂਝਾ ਨਾ ਕਰੋ। ਜਾਇਜ਼ U P I apps ਕਦੇ ਵੀ ਇਸ ਜਾਣਕਾਰੀ ਦੀ ਮੰਗ ਨਹੀਂ ਕਰਨਗੇ, ਕਿਉਂਕਿ ਇਸ ਨੂੰ ਸਾਂਝਾ ਕਰਨ ਨਾਲ ਤੁਹਾਡੇ ਖਾਤੇ ਦੀ ਸੁਰੱਖਿਆ ਨਾਲ ਸਮਝੌਤਾ ਜਿਹੜਾ ਉਹ ਹੋ ਸਕਦਾ ਹੈ। ਨੰਬਰ ਸੱਤ ਤੇ ਟਿਪਸ ਜਿਹੜਾ ਦੇ ਰਹੇ ਹਾਂ, ਜਨਤਕ ਵਾਈਫਾਈ ਨੈਟਵਰਕ ਦੀ ਵਰਤੋਂ ਨਾ ਕਰੋ। ਜਨਤਕ ਵਾਈਫਾਈ ਨੈਟਵਰਕਾਂ ਜਾਂ ਅਸੁਰੱਖਿਅਤ ਕਨੈਕਸ਼ਨਾਂ ਤੇ U P I ਭੁਗਤਾਨ ਕਰਨ ਤੋਂ ਬਚਿਆ ਜਾਵੇ ਜਿੰਨਾ ਉਨਾ ਬਚੋ, ਕਿਉਂਕਿ ਉਹ ਤੁਹਾਡੀ ਸੰਵੇਦਨਸ਼ੀਲ ਜਾਣਕਾਰੀ ਨੂੰ ਹੈਕਰਾਂ ਤੱਕ ਪਹੁੰਚਾ ਸਕਦੇ ਨੇ। ਇਸ ਦੀ ਬਜਾਏ ਇੱਕ ਭਰੋਸੇਯੋਗ ਵਾਈਫਾਈ ਨੈਟਵਰਕ ਦੀ ਵਰਤੋਂ ਕਰੋ ਜਾਂ ਸੁਰੱਖਿਅਤ ਲੈਣ ਦੇਣ ਲਈ ਮੋਬਾਈਲ ਡਾਟਾ ਦੀ ਸਵਿਚ ਕਰੋ। ਨੰਬਰ ਅੱਠ ਤੇ ਜਿਹੜੀ ਟਿਪਸ ਹੈ, ਖਾਤੇ ਦੇ ਵੇਰਵਿਆਂ ਤੇ ਭੁਗਤਾਨ ਹਿਸਟਰੀ ਤੇ ਨਜ਼ਰ ਰੱਖੋ। ਕਿਸੇ ਵੀ ਅਣਅਧਿਕਾਰਤ ਜਾਂ ਸ਼ੱਕੀ ਗਤੀਵਿਧੀ ਲਈ U P I app ਦੇ ਅੰਦਰ ਆਪਣੇ ਬੈਂਕ ਖਾਤੇ ਦੇ ਵੇਰਵਿਆਂ ਤੇ ਲੈਣ ਦੇਣ ਦੇ ਇਤਿਹਾਸ ਦੀ ਨਿਯਮਤ ਤੌਰ ਤੇ ਨਿਗਰਾਨੀ ਕਰੋ। ਕਿਸੇ ਵੀ ਬੇਨਿਯਮੀਆਂ ਜਾਂ ਧੋਖਾਧੜੀ ਵਾਲੇ ਲੈਣ ਦੇਣ ਦੀ ਤੁਰੰਤ ਆਪਣੇ ਬੈਂਕ ਜਾਂ U P I ਸੇਵਾ ਪ੍ਰਦਾਤਾ ਨੂੰ ਰਿਪੋਰਟ ਕਰ ਦਿਓ। ਨੰਬਰ ਨੌਂ ਤੇ ਜਿਹੜਾ ਟਿਪਸ ਦੇਣ ਜਾ ਰਹੇ ਹਾਂ, ਘੁਟਾਲਿਆਂ ਤੋਂ ਸੁਚੇਤ ਰਹੋ। ਉਪਭੋਗਤਾਵਾਂ ਨੂੰ ਨਿਸ਼ਾਨਾ ਬਣਾਉਣ ਵਾਲੇ ਆਮ U P I ਭੁਗਤਾਨ ਘੁਟਾਲਿਆਂ ਤੇ ਧੋਖਾਧੜੀ ਦੀਆਂ ਚਾਲਾਂ ਬਾਰੇ ਸੁਚੇਤ ਰਹੋ। ਸੰਭਾਵੀ ਖਤਰਿਆਂ ਦੀ ਪ੍ਰਭਾਵਸ਼ਾਲੀ ਢੰਗ ਨਾਲ ਪਛਾਣ ਕਰੋ। ਉਹਨਾਂ ਤੋਂ ਬਚਣ ਲਈ ਘੁਟਾਲਿਆਂ ਦੇ ਰੈੱਡ ਫਲੈਗ ਤੇ ਚੇਤਾਵਨੀ ਸੰਕੇਤਾਂ ਬਾਰੇ ਆਪਣੇ ਆਪ ਨੂੰ ਸਿੱਖਿਅਤ ਕਰੋ। ਨੰਬਰ ਦਸ ਤੇ ਜਿਹੜਾ ਟਿਪਸ ਦੇਣ ਜਾ ਰਹੇ ਹਾਂ, ਧੋਖਾਧੜੀ ਦੀ ਜਿਹੜੀ ਹੈ ਤੁਰੰਤ ਰਿਪੋਰਟ ਕਰ ਦਿਓ। ਜੇਕਰ ਤੁਹਾਨੂੰ ਲੱਗਦਾ ਕਿ ਆਪਣੇ ਖਾਤੇ ਦੇ ਵਿੱਚ ਧੋਖਾਧੜੀ ਹੋ ਚੁੱਕੀ ਹੈ ਜਾਂ ਗਤੀਵਿਧੀ ਜਾਂ ਅਣਅਧਿਕਾਰਤ ਲੈਣ ਦੇਣ ਦਾ ਕੋਈ ਸ਼ੱਕ ਹੈ, ਤਾਂ ਤੁਰੰਤ ਆਪਣੇ ਬੈਂਕ ਜਾਂ U P I ਸੇਵਾ ਪ੍ਰਦਾਤਾ ਨੂੰ ਸੂਚਿਤ ਕਰੋ। ਫੌਰੀ ਕਾਰਵਾਈ ਹੋਰ ਨੁਕਸਾਨ ਨੂੰ ਰੋਕਣ ਵਿੱਚ ਮਦਦ ਕਰ ਸਕਦੀ ਹੈ ਅਤੇ ਜਾਂਚ ਤੇ ਹੱਲ ਦੀ ਸਹੂਲਤ ਪ੍ਰਦਾਨ ਕਰ ਸਕਦੀ ਹੈ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਨਾਲ ਵੀ ਧੋਖਾ ਨਾ ਹੋ ਸਕੇ ਤੇ ਕਿਸੇ ਦੀ ਵੀ ਮਿਹਨਤ ਦੀ ਕਮਾਈ ਲੁੱਟੀ ਨਾ ਜਾ ਸਕੇ। ਸੋ ਕੱਲ੍ਹ ਫਿਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਦੇ ਉੱਤੇ ਇੱਕ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।